ਅਨੰਤ ਅੰਬਾਨੀ ਅਤੇ ਰਾਧਿਕਾ ਦਾ ਅੱਜ ਵਿਆਹ ਏ। ਅੱਜ ਵਿਆਹ ਦੇ ਬੰਧਨ ਦੇ ਵਿੱਚ ਬੱਝਣਗੇ ਅਨੰਤ ਅੰਬਾਨੀ ਤੇ ਰਾਧਿਕਾ। ਜਿੱਥੇ ਉਹਨਾਂ ਦੇ ਵਿਆਹ ਦੇ ਵਿੱਚ ਮਸ਼ਹੂਰ ਹਸਤੀਆਂ ਪਹੁੰਚਣਗੀਆਂ, ਉੱਥੇ ਹੀ ਦੱਸ ਦਈਏ ਕਿ ਜਦੋਂ ਵੀ ਅੰਬਾਨੀਆਂ ਦੇ ਪਰਿਵਾਰ ਦੇ ਵਿੱਚ ਕੋਈ ਪ੍ਰੋਗਰਾਮ ਹੁੰਦਾ ਹੈ ਤਾਂ ਬੜਾ ਕੁਝ ਵੱਖਰਾ ਦੇਖਣ ਨੂੰ ਮਿਲਦਾ ਹੈ, ਬੜਾ ਕੁਝ ਖਾਸ ਦੇਖਣ ਨੂੰ ਮਿਲਦਾ ਹੈ। ਤੇ ਇਸ ਵਾਰ ਉਹਨਾਂ ਦੇ ਪੁੱਤ ਦਾ ਵਿਆਹ ਹੈ ਤੇ ਬੜਾ ਹੀ ਵੱਖਰੇ ਢੰਗ ਤੇ ਜੋ ਕਿਹਾ ਜਾ ਰਿਹਾ ਕਿ ਚੀਜ਼ਾਂ ਦੇਖਣ ਨੂੰ ਮਿਲ ਸਕਦੀਆਂ ਨੇ, ਜਿੱਥੇ ਵੱਖ-ਵੱਖ ਤਰ੍ਹਾਂ ਦੇ ਪਕਵਾਨ, ਵੱਖ-ਵੱਖ ਤਰ੍ਹਾਂ ਦੀਆਂ ਹੋਰ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਉੱਥੇ ਦੱਸ ਦਈਏ ਕਿ ਪੂਰੇ ਪਰਿਵਾਰ ਦੇ ਨਾਲ Z+ ਸੁਰੱਖਿਆ ਜਿਹੜੀ ਹੈ ਉਹ ਰਹੇਗੀ। ਸੋ ਉਹਨਾਂ ਦੇ ਵਿਆਹ ਦੇ ਕਾਰਡ ਦੀ ਹੀ ਜੇਕਰ ਗੱਲ ਕੀਤੀ ਜਾਵੇ, ਉੱਥੋਂ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਵਿਆਹ ਦੇ ਵਿੱਚ ਕਿੰਨੇ ਪ੍ਰਬੰਧ ਕੀਤੇ ਹੋਣਗੇ, ਕਿਉਂਕਿ ਲਗਾਤਾਰ ਪਹਿਲਾਂ ਵਿਆਹ ਦੇ ਪ੍ਰੋਗਰਾਮਾਂ ਨੂੰ ਲੈ ਕੇ ਪ੍ਰੀ ਵੈਡਿੰਗ ਦੋ ਵਾਰ ਹੁੰਦੀ ਹੈ, ਉਸ ਤੋਂ ਬਾਅਦ ਹੁਣ ਅੱਜ ਵਿਆਹ ਦੇ ਬੰਧਨ ਦੇ ਵਿੱਚ ਯਾਨੀ ਕਿ 12 ਜੁਲਾਈ ਨੂੰ ਅਨੰਤ ਅੰਬਾਨੀ ਅਤੇ ਰਾਧਿਕਾ ਬੱਝਣਗੇ। ਕੀ ਕੁਝ ਖਾਸ ਪ੍ਰੋਗਰਾਮ ਰੱਖੇ ਗਏ ਨੇ, ਉਹਦੇ ਵਿੱਚ ਵੀ ਤੁਹਾਨੂੰ ਚਰਚਾ ਜਿਹੜੀ ਮਰਵਾਵਾਂਗੇ। ਦੱਸ ਦਈਏ ਕਿ ਅਨੰਤ ਅਤੇ ਰਾਧਿਕਾ ਅੱਜ 12 ਜੁਲਾਈ ਨੂੰ ਸੱਤ ਫੇਰੇ ਲੈਣਗੇ। ਅੰਬਾਨੀ ਪਰਿਵਾਰ ਦੇ ਸਾਰੇ ਮੈਂਬਰਾਂ ਦੇ ਨਾਲ Z+ ਸੁਰੱਖਿਆ ਜਿਹੜੀ ਹੈ ਮੌਜੂਦ ਰਹੇਗੀ। 60 ਲੋਕਾਂ ਦੀ ਸੁਰੱਖਿਆ ਟੀਮ ਦੇ ਵਿੱਚ 10 NSG commando ਅਤੇ ਪੁਲਿਸ ਅਧਿਕਾਰੀ ਹੋਣਗੇ। 200 ਅੰਤਰਰਾਸ਼ਟਰੀ ਸੁਰੱਖਿਆ ਗਾਰਡ ਤਾਇਨਾਤ ਕੀਤੇ ਗਏ ਨੇ। ਸੋ 300 ਸੁਰੱਖਿਆ ਮੈਂਬਰ ਵੀ ਹੋਣਗੇ। BKC ਦੇ ਵਿੱਚ 100 ਤੋਂ ਵੱਧ ਟ੍ਰੈਫਿਕ ਪੁਲਿਸ ਤੇ ਮੁੰਬਈ ਪੁਲਿਸ ਦੇ ਕਰਮਚਾਰੀ ਤਾਇਨਾਤ ਕੀਤੇ ਗਏ ਨੇ। ਵਿਆਹ ਦੇ ਵਿੱਚ 10 ਤੋਂ ਵੱਧ ਅੰਤਰਰਾਸ਼ਟਰੀ ਸ਼ੈਫਾਂ ਨੂੰ ਵੀ ਸੱਦਾ ਦਿੱਤਾ ਗਿਆ। ਭਾਰਤੀ ਤੋਂ ਲੈ ਕੇ ਇਟਾਲੀਅਨ ਤੱਕ 2500 ਪਕਵਾਨ ਹੋਣਗੇ। ਵਿਆਹ ਦੇ ਵਿੱਚ ਸ਼ਾਮਲ ਹੋਣ ਵਾਲੇ ਮਹਿਮਾਨਾਂ ਨੂੰ ਕਰੋੜਾਂ ਰੁਪਏ ਦੀ ਘੜੀ ਦੇ ਤੋਹਫੇ ਵੀ ਜਿਹੜੇ ਦਿੱਤੇ ਜਾਣਗੇ। ਸੋ ਬੜਾ ਵੱਖਰਾ ਇੱਕ ਵਿਆਹ ਦੇਖਣ ਨੂੰ ਮਿਲੇਗਾ। ਦੇਸ਼ ਦੇ ਸਭ ਤੋਂ ਅਮੀਰ ਕਾਰੋਬਾਰੀ ਮੁਕੇਸ਼ ਅੰਬਾਨੀ ਦੇ ਛੋਟੇ ਪੁੱਤਰ ਅਨੰਤ ਅੰਬਾਨੀ ਦਾ ਵਿਆਹ ਅੱਜ 12 ਜੁਲਾਈ ਨੂੰ ਰਾਧਿਕਾ ਮਰਚੈਂਟ ਦੇ ਨਾਲ ਹੋਣ ਜਾ ਰਿਹਾ। ਵਿਆਹ ਦੇ ਸਾਰੇ ਸਮਾਗਮ ਮੁੰਬਈ ਦੇ ਜੀਓ ਵਰਲਡ ਸੈਂਟਰ ਦੇ ਵਿੱਚ ਹੋਣਗੇ। ਇਸ ਸ਼ਾਨਦਾਰ ਵਿਆਹ ਦੇ ਵਿੱਚ ਦੇਸ਼ ਵਿਦੇਸ਼ ਤੋਂ ਕਈ VVIP ਮਹਿਮਾਨ ਅਤੇ ਮਸ਼ਹੂਰ ਹਸਤੀਆਂ ਸ਼ਾਮਲ ਹੋਣਗੀਆਂ। ਆਓ ਦੱਸਦੇ ਹਾਂ ਕਿ ਹੋਰ ਕੀ ਕੁਝ ਖਾਸ ਇੰਤਜ਼ਾਮ ਜਿਹੜੇ ਨੇ ਇਸ ਦੇ ਵਿੱਚ ਕੀਤੇ ਗਏ ਨੇ। 60 ਲੋਕਾਂ ਦੀ ਸੁਰੱਖਿਆ ਟੀਮ ਦੇ ਵਿੱਚ 10 NSG commando ਅਤੇ ਪੁਲਿਸ ਅਧਿਕਾਰੀ ਹੋਣਗੇ, ਜਿਵੇਂ ਪਹਿਲਾਂ ਤੁਹਾਨੂੰ ਦੱਸਿਆ, ਤੇ 300 ਸੁਰੱਖਿਆ ਮੈਂਬਰ ਹੋਣਗੇ। BKC ਦੇ ਵਿੱਚ 100 ਤੋਂ ਵੱਧ ਟ੍ਰੈਫਿਕ ਪੁਲਿਸ ਅਤੇ ਮੁੰਬਈ ਪੁਲਿਸ ਦੇ ਕਰਮਚਾਰੀ ਤਾਇਨਾਤ ਕੀਤੇ ਗਏ ਨੇ। ਮੀਡੀਆ ਰਿਪੋਰਟਾਂ ਦੀ ਮੰਨੀਏ ਤਾਂ ਵਿਆਹ ਦੇ ਵਿੱਚ 10 ਤੋਂ ਵੱਧ ਅੰਤਰਰਾਸ਼ਟਰੀ ਸ਼ੈਫਾਂ ਨੂੰ ਵੀ ਸੱਦਾ ਦਿੱਤਾ ਗਿਆ। ਇੰਡੋਨੇਸ਼ੀਆ ਦੀ ਕੋਕੋਨਟ ਕੇਟਰਿੰਗ ਕੰਪਨੀ 100 ਤੋਂ ਜ਼ਿਆਦਾ ਨਾਰੀਅਲ ਦੇ ਪਕਵਾਨ ਤਿਆਰ ਕਰੇਗੀ। ਮੀਨੂ ਸੂਚੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ 2500 ਤੋਂ ਵੱਧ ਪਕਵਾਨ ਸ਼ਾਮਲ ਨੇ। ਮਦਰਾਸ ਕੈਫੇ ਤੋਂ ਕਾਸ਼ੀ ਚਾਟ ਅਤੇ ਫਿਲਟਰ ਕੌਫੀ ਵੀ ਸ਼ਾਮਲ ਹੈ। ਸੋ ਵੱਖ-ਵੱਖ ਜਿਹੜੇ ਪਕਵਾਨ, ਵਿਦੇਸ਼ੀਆਂ ਸਟਾਲਾਂ ਜਿਹੜੀਆਂ ਇਹ ਦੇਖਣ ਨੂੰ ਮਿਲਣਗੀਆਂ। ਮਹਿਮਾਨਾਂ ਨੂੰ ਕਿਹੜਾ ਰਿਟਰਨ ਤੋਹਫਾ ਮਿਲੇਗਾ, ਇਹ ਵੀ ਤੁਹਾਨੂੰ ਦੱਸ ਦਈਏ ਕਿ ਵਿਆਹ ਦੇ ਵਿੱਚ ਸ਼ਾਮਲ ਹੋਣ ਵਾਲੇ ਮਸ਼ਹੂਰ ਹਸਤੀਆਂ ਤੇ VVIP ਮਹਿਮਾਨਾਂ ਨੂੰ ਕਰੋੜਾਂ ਰੁਪਏ ਦੀਆਂ ਘੜੀਆਂ ਰਿਟਰਨ ਤੋਹਫੇ ਵਜੋਂ ਦਿੱਤੀਆਂ ਜਾਣਗੀਆਂ। ਕਸ਼ਮੀਰ, ਰਾਜਕੋਟ ਅਤੇ ਬਨਾਰਸ ਤੋਂ ਬਾਕੀ ਮਹਿਮਾਨਾਂ ਦੇ ਲਈ ਵਿਸ਼ੇਸ਼ ਤੋਹਫੇ ਮੰਗਵਾਏ ਗਏ ਨੇ। ਬੰਨੀ ਦੁਪੱਟਾ ਅਤੇ ਸਾੜੀ ਬਣਾਉਣ ਵਾਲੇ ਵਿਮਲ ਮਜੀਠੀਆ ਨੂੰ 4 ਮਹੀਨੇ ਪਹਿਲਾਂ ਤੋਹਫੇ ਤਿਆਰ ਕਰਨ ਦਾ ਆਰਡਰ ਜਿਹੜਾ ਦੱਸਿਆ ਜਾ ਰਿਹਾ ਕਿ ਦਿੱਤਾ ਗਿਆ ਸੀ। ਹਰ ਦੁਪੱਟੇ ਦੀ ਸੀਮਾ ਇੱਕ ਦੂਜੇ ਤੋਂ ਬਿਲਕੁਲ ਵੱਖਰੀ ਹੁੰਦੀ ਹੈ। ਵਿਮਲ ਨੇ ਕੁੱਲ 876 ਦੁਪੱਟੇ ਅਤੇ ਸਾੜੀਆਂ ਜਿਹੜੀਆਂ ਤਿਆਰ ਕਰਕੇ ਭੇਜੀਆਂ ਨੇ। ਸੋ ਹੋਰ ਵੀ ਕਈ ਕੀਮਤੀ ਜੋ ਹੈ ਅਨੰਤ ਰਾਧਿਕਾ ਦੇ ਪਹਿਲੇ ਪ੍ਰੀ ਵੈਡਿੰਗ ਇਵੈਂਟ ਦੇ ਵਿੱਚ ਮਹਿਮਾਨਾਂ ਨੂੰ ਲੂਈ ਵਿਟਨ ਬੈਗ, ਸੋਨੇ ਦੀ ਚੇਨ, ਵਿਸ਼ੇਸ਼ ਮੋਮਬੱਤੀਆਂ ਅਤੇ ਡਿਜ਼ਾਈਨਰ ਫੁੱਟਵੀਅਰ ਵਾਪਸੀ ਤੋਹਫੇ ਵਜੋਂ ਦਿੱਤੇ ਗਏ ਸਨ ਤੇ ਇਸ ਵਾਰ ਵੀ ਉਹਨਾਂ ਨੂੰ ਜੋ ਹੈ ਕਰੋੜਾਂ ਦੀਆਂ ਘੜੀਆਂ ਜਿਹੜੀਆਂ ਨੇ ਦੱਸਿਆ ਜਾ ਰਿਹਾ ਕਿ ਰਿਟਰਨ ਤੋਹਫੇ ਦੇ ਵਿੱਚ ਦਿੱਤੀਆਂ ਜਾਣਗੀਆਂ। ਸੋ ਅੱਜ 7 ਫੇਰੇ ਜਿਹੜੇ ਲੈਣਗੇ ਰਾਧਿਕਾ ਅਤੇ ਅਨੰਤ ਅੰਬਾਨੀ। ਭਾਰਤੀ ਤੋਂ ਇਟਾਲੀਅਨ ਤੱਕ 2500 ਪਕਵਾਨ ਉਹਨਾਂ ਦੇ ਵਿਆਹ ਦੇ ਵਿੱਚ ਜਿਹੜੇ ਹੋਣਗੇ। ਅਨੰਤ ਰਾਧਿਕਾ ਦੇ ਸ਼ਾਨਦਾਰ ਵਿਆਹ ਦੇ ਇੰਤਜ਼ਾਮ ਬੜੇ ਕੀਤੇ ਗਏ ਨੇ ਤੇ ਸਾਰਿਆਂ ਨੂੰ ਤਸਵੀਰਾਂ ਦੀ, ਉਹਨਾਂ ਦੇ ਵਿਆਹ ਦੀ ਵੀਡੀਓ ਦੀ ਜੋ ਹੈ ਲਗਾਤਾਰ ਉਡੀਕ ਹੈ ਕਿ ਆਖਰਕਾਰ ਕਿਵੇਂ ਦਾ ਵਿਆਹ ਹੋਵੇਗਾ, ਕਿਉਂਕਿ ਅਕਸਰ ਜਦੋਂ ਅਨੰਤ ਅੰਬਾਨੀ ਤੇ ਰਾਧਿਕਾ ਦੇ ਵਿਆਹ ਦੀ ਗੱਲ ਆਉਂਦੀ ਹੈ ਤਾਂ ਇਹ ਗੱਲ ਵੀ ਨਾਲ ਚੇਤੇ ਰਹਿੰਦੀ ਹੈ ਕਿ ਜਦੋਂ ਵੀ ਅੰਬਾਨੀ ਪਰਿਵਾਰ ਦਾ ਕੋਈ ਪ੍ਰੋਗਰਾਮ ਹੁੰਦਾ ਤਾਂ ਬੜਾ ਕੁਝ ਵੱਖਰਾ, ਬੜਾ ਕੁਝ ਕੀਮਤੀ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਤੇ ਇਸ ਵਾਰ ਜੋ ਹੈ ਇਸ ਵਿਆਹ ਦੇ ਵਿੱਚ ਕੀ ਕੁਝ ਖਾਸ ਦੇਖਣ ਨੂੰ ਮਿਲਾ ਕਿ ਕਿਉਂਕਿ ਦੇਸ਼ ਦੇ ਸਭ ਤੋਂ ਅਮੀਰ ਕਾਰੋਬਾਰੀ ਮੁਕੇਸ਼ ਅੰਬਾਨੀ ਦੇ ਛੋਟੇ ਪੁੱਤ ਦਾ ਵਿਆਹ ਹੈ ਤੇ ਅੱਜ ਉਹ ਵਿਆਹ ਦੇ ਬੰਧਨ ਦੇ ਵਿੱਚ ਰਾਧਿਕਾ ਮਰਚੈਂਟ ਤੇ ਜੋ ਅਨੰਤ ਅੰਬਾਨੀ ਨੇ ਬੱਝਣਗੇ। ਸੋ ਕੀ ਕੁਝ ਖਾਸ ਵੇਖਣ ਨੂੰ ਮਿਲੇਗਾ, ਇਹ ਆਉਣ ਵਾਲੇ ਟਾਈਮ ਦੇ ਵਿੱਚ ਵੇਖਣਾ ਹੋਵੇਗਾ, ਲੇਕਿਨ ਉਹਨਾਂ ਦੇ ਵਿਆਹ ਦਾ ਬੜਾ ਹੀ ਸ਼ਾਨਦਾਰ ਪ੍ਰਬੰਧ ਜਿਹੜਾ ਕੀਤਾ ਗਿਆ।